ਨਰਾਤਿਆਂ ਤੋਂ ਇੱਕ ਦਿਨ ਪਹਿਲਾਂ ਹੀ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ ਹੋ ਗਿਆ। ਸੋ ਵੀਹ ਰੁਪਏ ਕਿਲੋ ਵਿਕਣ ਵਾਲਾ ਟਮਾਟਰ ਅੱਜ ਹੋਇਆ ਅੱਸੀ ਰੁਪਏ ਕਿਲੋ। ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ, ਸਬਜ਼ੀਆਂ ਦੇ ਰੇਟ ਘੱਟ ਕੀਤੇ ਜਾਣ। ਸੋ ਲੋਕਾਂ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ। ਸਬਜ਼ੀ ਖਰੀਦਣ ਆਏ ਲੋਕਾਂ ਦੀ ਇੰਡੀਆ ਨਿਊਜ਼ ਪੰਜਾਬ ਦੇ ਨਾਲ ਹੋਈ ਹੈ ਖਾਸ ਗੱਲਬਾਤ।
ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਕੱਲ ਤੋਂ ਨਰਾਤਿਆਂ ਦੇ ਤਿਉਹਾਰ ਸ਼ੁਰੂ ਹੋ ਰਹੇ ਨੇ, ਨਰਾਤੇ ਸ਼ੁਰੂ ਹੋ ਰਹੇ ਨੇ ਤੇ ਉਸੇ ਤਰੀਕੇ ਨਾਲ ਜੇ ਬਾਜ਼ਾਰਾਂ ਦੀ ਗੱਲ ਕਰੀਏ ਤੇ ਬਾਜ਼ਾਰਾਂ ਵਿੱਚ ਸਬਜ਼ੀ ਕਿਤੇ ਨਾ ਕਿਤੇ ਮਹਿੰਗੀ ਹੁੰਦੀ ਜਾ ਰਹੀ ਹੈ। ਜੇ ਟਮਾਟਰਾਂ ਦੀ ਗੱਲ ਕਰੀਏ ਤੇ ਟਮਾਟਰ ਜਿਹੜਾ ਵੀਹ ਰੁਪਏ ਵਿਕਣ ਵਾਲਾ ਸੀ, ਅੱਜ ਉਹ ਅੱਸੀ ਤੋਂ ਨੱਬੇ ਰੁਪਏ ਵਿਕਦਾ ਨਜ਼ਰ ਆਉਂਦਾ। ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਰੇਟ ਕਰ ਹੋਏ ਨੇ। ਜੇ ਮੰਡੀਆਂ ਦੀ ਗੱਲ ਕਰੀਏ ਤੇ ਮੰਡੀਆਂ ਦੇ ਵਿੱਚ ਵੀ ਸੱਠ ਰੁਪਏ ਦੇ ਕਰੀਬ ਜਿਹੜਾ ਮਟਰ ਵਿਕਦਾ ਟਮਾਟਰ ਨਜ਼ਰ ਆਉਂਦਾ ਹੈ। ਸਾਡੇ ਨਾਲ ਇੱਥੇ ਕੁਝ ਵੀਰ ਲੋਕ ਮੌਜੂਦ ਨੇ ਜਿਹੜੇ ਸਬਜ਼ੀਆਂ ਖਰੀਦਣ ਆਏ ਨੇ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਸੋਮਨਾਥ ਜੀ।
ਆ ਸਬਜ਼ੀ ਖਰੀਦਣ ਆਏ ਹੋ, ਕਿੰਨਾ ਕੁ ਫਰਕ ਪੈ ਰਿਹਾ ਬਾਜ਼ਾਰ?
ਇਹ ਸਮਝ ਲਓ ਜਿਹੜੀ ਪੰਜੀ ਪੈਸੇ ਦੀ ਚੀਜ਼ ਉਹ ਇੱਕ ਰੁਪਏ ਦੀ ਹੋ ਗਈ ਹੁਣ। ਪੱਚੀ ਰੁਪਏ ਵਾਲੀ ਇੱਕ ਰੁਪਏ, ਪੂਰੇ ਪੂਰਾ ਪਝੱਤਰ ਪਰਸੈਂਟ ਰੇਟ ਵੱਧ ਗਏ ਨੇ। ਆਲੂ ਆ ਤੇ ਆਲੂ ਸੋਲਾਂ ਸਤਾਰਾਂ ਰੁਪਏ ਵਾਲੇ ਉਹ ਵੀ ਤੀਹ ਰੁਪਏ ਕਿਲੋ ਹੋ ਗਏ ਨੇ, ਕਿਉਂਕਿ ਨਰਾਤਿਆਂ 'ਚ ਆਲੂ ਚੱਲਣੇ ਨੇ, ਪਿਆਜ਼ ਤੇ ਚੱਲਣੇ ਨਹੀਂ ਗੇ। ਟਮਾਟਰ ਦਾ ਤਾਂ ਵੀ ਅੱਸੀ ਰੁਪਏ ਹੋ ਗਏ ਆ, ਕੀ ਕਹੇਗਾ ਬੰਦਾ? ਲਸਣ ਦਾ ਤਾਂ ਲਸਣ ਵੀ ਤੇਜ਼ ਆ।
ਜੀ ਜੀ ਪਰ ਵੇਖਦੇ ਆਪਾਂ ਕਿ ਜਦੋਂ ਇਹ ਸੀਜ਼ਨ ਆਉਂਦਾ ਹੈ, ਜਦੋਂ ਨਰਾਤੇ ਸ਼ੁਰੂ ਹੋਣੇ ਨੇ, ਜਿਸ ਤਰੀਕੇ ਤੁਸੀਂ ਦੱਸਿਆ ਕਿ ਪਿਆਜ਼ ਦੀ ਵਰਤੋਂ ਨਹੀਂ ਹੋਣੀ, ਲਸਣ ਦੀ ਵਰਤੋਂ ਨਹੀਂ ਹੋਣੀ, ਪਰ ਇਹ ਚੀਜ਼ਾਂ ਮਹਿੰਗੀਆਂ ਹੋਈਆਂ, ਕੀ ਕਾਰਨ ਹੈ ਮਹਿੰਗੀਆਂ ਹੋ ਜਾਣੀਆਂ ਇੰਨੀਆਂ ਚੀਜ਼ਾਂ?
ਕਾਰਨ ਹੈਗਾ ਵੀ ਨਰਾਤਿਆਂ ਦੇ ਵਿਆਹ ਸ਼ਾਦੀ ਚਾਲੂ ਹੋ ਜਾਂਦੇ ਨੇ, ਉੱਦਾਂ ਨਹੀਂ ਫਿਰ ਤੇ ਏਦਾਂ ਮਤਲਬ ਕਿ ਪਿਆਜ਼ ਦੀ ਵਰਤੋਂ ਜ਼ਿਆਦਾ ਹੋ ਜਾਂਦੀ ਨੇ, ਮਗਰ ਪੈਦਾਵਾਰ ਇੰਨੀ ਨਹੀਂ ਹੈਗੀ ਜਿੰਨੀ ਹੈਗੀ ਹੈ। ਪਰ ਲੇਕਿਨ ਇਹ ਨਹੀਂ ਸਮਝ ਲੱਗਦੀ, ਜੋ ਜ਼ਿਮੀਂਦਾਰ ਕੋਲ ਹੁੰਦਾ ਉਦੋਂ ਪਿਆਜ਼ ਬਹੁਤ ਸਸਤਾ ਹੁੰਦਾ ਵਾ, ਜਦੋਂ ਬਾਜ਼ਾਰ ਆ ਜਾਂਦਾ ਉਦੋਂ ਕਿਉਂ ਤੇਜ਼ ਹੋ ਜਾਂਦਾ।
ਠੀਕ ਹੈ ਜੀ। ਸਾਡੇ ਨਾਲ ਹੋਰ ਵੀ ਇੱਥੇ ਕੋਈ ਪਿੰਡਾਂ ਤੋਂ ਵੀਰ ਜੀ ਆਏ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਸਬਜ਼ੀ ਖਰੀਦਣ ਆਏ ਹੋ ਤੁਸੀਂ, ਕਿੰਨਾ ਕੁ ਮਹਿੰਗਾਈ ਹੈ? ਇੱਧਰ ਨੂੰ ਮੂੰਹ ਕਰੇ ਜੀ, ਇੱਧਰ ਨੂੰ ਕਰੇ।
ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ।
ਹਾਂਜੀ
ਹਾਂਜੀ, ਆਹ ਟਮਾਟਰ ਆਏ ਆ, ਪਹਿਲਾਂ ਵੀਹ ਰੁਪਏ ਵਿੱਚ ਵੀਹ ਰੁਪਏ ਮਿਲਦੇ ਵੀ ਲੈਂਦੇ ਸਾਡੇ ਕੋਲ, ਹੁਣ ਅੱਜ ਅਸੀਂ ਲੈਣੇ ਸਾਨੂੰ ਅੱਸੀ ਰੁਪਏ ਨੱਬੇ ਰੁਪਏ ਕਹਿਣ ਡਏ ਆ। ਹਾਂਜੀ, ਇਸ ਕਰਕੇ
ਕਿੰਨ ਕਿੰਨਾ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਵੀ ਜਿੱਦਾਂ ਸਬਜ਼ੀ ਦੇ ਰੇਟ ਦਿਨੋਂ ਦਿਨ ਅਸੀਂ ਵੇਖੀ ਜਾਂਦੇ ਆ ਵੀ ਵੱਧਦੇ ਜਾਂਦੇ ਆ,
ਬਹੁਤ ਫਰਕ ਲੱਗਦਾ, ਮਿੰਟੋ ਮਿੰਟ ਦਿਨੋਂ ਦਿਨ ਵੱਧਦੀ ਜਾਂਦੀ ਹੈ, ਘੱਟ ਤਾਂ ਨਾਂ ਨਹੀਂ ਲੈਣ ਦੀ। ਕੀ ਜੇ ਕਿ ਦਸ ਕੁ ਰੁਪਏ ਹੁੰਦੇ ਸੀ ਕਿਲੋ, ਜਿਹੜੇ ਹੈਗਾ ਚਾਲੀ ਪੰਜਾਹ ਰੁਪਏ ਉਹ ਮਿਲਦਾ ਆ। ਹਰ ਇੱਕ ਚੀਜ਼ ਮਹਿੰਗਾਈ ਪਈ ਆ, ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਆ।
ਵੀ ਆਮ ਜਨਤਾ ਤੇ ਕਿੰਨਾ ਕੁ ਬੋਝ ਪੈਂਦਾ ਇਸ ਚੀਜ਼ ਦਾ ਜਦੋਂ ਇਹ ਰੇਟ ਵੱਧਦੇ ਨੇ ਤਾਂ?
ਇਹ ਪੈਣਾ ਹੀ ਪੈਣਾ, ਹਰ ਗਰੀਬ ਤੇ ਪੈਂਦਾ, ਅਮੀਰ ਤੇ ਪੈਂਦਾ, ਕਿਉਂਕਿ ਬਹੁਤ ਬੋਝੀ ਆ, ਜੋ ਵੀ ਕੁਛ ਹੈਗਾ ਇਹ ਕਰਕੇ ਮਹਿੰਗਾਈ ਬਹੁਤ ਚੱਲੀ ਜਾਂਦੀ ਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਸਬਜ਼ੀ ਦਾ ਰੇਟ ਜਿਹੜੇ ਵੱਧਦੇ ਜਾ ਰਹੇ ਨੇ। ਉਹ ਭਾਊ ਜੀ ਆਏ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਸਬਜ਼ੀ ਖਰੀਦਣ ਆਏ ਹੋ, ਕਾਫੀ ਵੇਖ ਰਹੇ ਕਿ ਨਰਾਤੇ ਸ਼ੁਰੂ ਹੋ ਰਹੇ ਨੇ ਤੇ ਸਬਜ਼ੀਆਂ ਮਹਿੰਗੀਆਂ ਹੋ ਗਈਆਂ।
ਤੇ ਕਾਰਨ ਇਹ ਆ ਜੀ, ਮਹਿੰਗਾਈ ਵੱਧਦੀ ਜਾਣ ਡਈ ਆ, ਉਹ ਤੇ ਥੋੜੀ ਜਿਹੀ ਠੱਲ ਪੈਣੀ ਚਾਹੀਦੀ ਆ। ਇਸ ਕਰਕੇ ਕਿ ਜਿਹੜੀ ਸਬਜ਼ੀ ਆ ਉਹ ਬਹੁਤ, ਹਰ ਚੀਜ਼ ਹੀ ਬਹੁਤ ਮਹਿੰਗੀ ਹੁੰਦੀ ਜਾਂਦੀ।
ਪਰ ਜਿਸ ਤਰ੍ਹਾਂ ਆਪਾਂ ਟਮਾਟਰ ਦੀ ਗੱਲ ਕਰੀਏ ਤੇ ਉਹ ਹਰ ਸਬਜ਼ੀ 'ਚ ਵਰਤਿਆ ਜਾਣ ਵਾਲਾ ਸਬਜ਼ੀ ਹੈ ਇੱਕ। ਹਾਂਜੀ, ਪਰ ਪਰ ਉਹ ਵੀ ਮਹਿੰਗੀ ਹੋ ਜਾਂਦੀ ਜਦੋਂ ਨਰਾਤਿਆਂ ਦੇ ਵਿੱਚ, ਕਿਉਂਕਿ ਹੁਣ ਪਿਆਜ਼ ਦੀ ਵਰਤੋਂ ਘੱਟ ਹੋਣੀ ਆ, ਲਸਣ ਦੀ ਵਰਤੋਂ ਘੱਟ ਹੋਣੀ ਆ, ਪਰ ਟਮਾਟਰ ਜ਼ਿਆਦਾ ਮਹਿੰਗਾ ਹੋ ਜਾਂਦਾ।
ਟਮਾਟਰ ਇਸ ਕਰਕੇ ਹੋ ਜਾਂਦਾ ਜੀ, ਇਹਦੀ ਵਰਤੋਂ ਜ਼ਿਆਦਾ ਆ, ਹਰ ਸਬਜ਼ੀ ਦੇ ਵਿੱਚ ਪੈਂਦਾ, ਇਸ ਕਰਕੇ ਤਾਂ ਕਰਕੇ ਇਹ ਮਹਿੰਗਾ ਹੋ ਜਾਂਦਾ।
ਠੀਕ ਹੈ, ਪਰ ਕੀ ਲੱਗਦਾ ਕਿ ਘਰਾਂ ਦੀ ਬਜਟ ਵਿਗੜ ਜਾਂਦੇ ਨੇ, ਰਸੋਈਆਂ ਦੇ ਜਿਹੜਾ ਖਰਚੇ ਵੱਧ ਜਾਂਦੇ ਨੇ, ਫਿਰ ਇਹ ਚੀਜ਼ਾਂ ਸਬਜ਼ੀਆਂ ਮਹਿੰਗੀਆਂ ਹੁੰਦੀਆਂ?
ਉਹ ਤਾਂ ਸਾਰਿਆਂ ਨੂੰ ਇਹ ਪਤਾ ਜੀ, ਵੱਧ ਜਾਂਦੇ ਆ, ਜਨਤਾ ਦਾ ਵੀ ਵੱਧ ਜਾਂਦਾ। ਜਦੋਂ ਸਾਰੀ ਇਹ ਮਹਿੰਗਾਈ ਹੋ ਗਈ ਤੇ ਆਪੇ ਵੱਧ ਜਾਣਾ।
ਪਰ ਇਹ ਲੱਗਦਾ ਨਹੀਂ ਵੀ ਜਦੋਂ ਕਿਸਾਨ ਦੀ ਹੁੰਦੀ ਆ ਤੇ ਉਦੋਂ ਫਸਲ ਦੇ ਵਿੱਚ ਰੇਟ ਘੱਟ ਹੁੰਦਾ ਹੈ? ਉਹੀ ਇਹ ਜਿਹੜੀਆਂ ਅੱਜ ਟਮਾਟਰ ਦੀ ਗੱਲ ਕਿਸਾਨ ਦੇ ਹੁੰਦੇ ਤੇ ਦੋ ਦੋ ਰੁਪਏ ਕਿਲੋ ਵਿਕਦੇ, ਸੜਕਾਂ ਤੇ ਸੁੱਟਣੇ ਪੈਂਦੇ ਆ, ਪਰ ਜਦੋਂ ਸਟੋਰਾਂ ਦੀ ਆ ਜਾਂਦੀ ਤੇ ਮਹਿੰਗੀ ਹੋ ਜਾਂਦੀ ਹੈ।
ਇਸ ਕਰਕੇ ਆ ਜਾਂਦੀ ਆ ਜੀ। ਵੇਖੋ ਹੁਣ ਜਦੋਂ ਜ਼ਿਮੀਂਦਾਰ ਕੋ ਮੁੱਕ ਗਈ, ਇਹ ਆ ਗਈ ਸਟੋਰਾਂ ਤੇ, ਸਟੋਰਾਂ ਵਾਲੇ ਆਪਣੀ ਮਰਜ਼ੀ ਕਰਨੀ। ਅੱਗੇ ਤੇ ਜ਼ਿਮੀਂਦਾਰ ਦਾ ਸੀ, ਉਹ ਜ਼ਿਮੀਂਦਾਰ ਹੁਣ ਨਹੀਂ ਆ ਆਉਣ ਡਿਆ, ਜਦੋਂ ਆਵੇਗਾ ਹੁਣ ਫਿਰ ਵੇਖੀ।
ਕੀ ਲੱਗਦਾ ਨਹੀਂ ਸਰਕਾਰਾਂ ਨੂੰ ਕੋਈ ਇਹਨਾਂ ਦੇ ਰੇਟ ਮੁਕੱਰਰ ਕਰਨੇ ਚਾਹੀਦੇ ਨੇ? ਜਿਸ ਤਰੀਕੇ ਨਾਲ ਐਮਐਸਪੀ ਦੀ ਗੱਲ ਹੁੰਦੀ ਆ, ਕੋਈ ਰੇਟ ਫਿਕਸ ਹੋਣੇ ਚਾਹੀਦੇ ਵੀ ਜਿਹੜਾ ਕਿਸਾਨ ਨੂੰ ਵੀ ਫਾਇਦਾ ਹੋਵੇ ਤੇ ਆਮ ਜਨਤਾ ਨੂੰ ਵੀ ਜਿਹੜੀ ਇਹਦੀ ਰਾਹਤ ਮਿਲੇ।
ਸਭ ਤੋਂ ਪਹਿਲੀ ਗੱਲ ਇਹ ਆ ਜੀ, ਜ਼ਰੂਰ ਇਹ ਕੰਮ ਤੇ ਠੱਲ ਪਾਉਣੀ ਚਾਹੀਦੀ ਹੈ।
ਠੀਕ ਹੈ ਜੀ, ਲਗਾਤਾਰ ਤਸਵੀਰਾਂ ਹੀ ਤੁਸੀਂ ਦੇਖ ਰਹੇ ਹੋ। ਅਸੀਂ ਇਸ ਵੇਲੇ ਅਜਨਾਲਾ ਦੇ ਬਾਜ਼ਾਰਾਂ 'ਚ ਮੌਜੂਦ ਹਾਂ, ਜਿੱਥੇ ਕਿ ਲੋਕ ਸਬਜ਼ੀ ਖਰੀਦਣ ਆ ਰਹੇ ਨੇ, ਪਰ ਨਰਾਤਿਆਂ ਦੇ ਚਲਦਿਆਂ ਜਿਹੜੀਆਂ ਸਬਜ਼ੀਆਂ ਦਾ ਰੇਟ ਵੱਧਦੇ ਜਾ ਰਹੇ ਨੇ, ਸਬਜ਼ੀਆਂ ਮਹਿੰਗੀਆਂ ਹੁੰਦੀਆਂ ਜਾ ਰਹੀਆਂ। ਜੇ ਟਮਾਟਰਾਂ ਦੀ ਗੱਲ ਕੀਤੀ ਜਾਵੇ ਤਾਂ ਟਮਾਟਰ ਜਿਹੜਾ ਦਸ ਵੀਹ ਰੁਪਏ ਵਿਕਣ ਵਾਲਾ ਸੀ, ਉਹ ਇਸ ਵੇਲੇ ਕਰੀਬ ਅੱਸੀ ਰੁਪਏ ਤੋਂ ਨੱਬੇ ਰੁਪਏ ਦੇ ਭਾਅ ਵਿਕਦਾ ਪਿਆ ਵਾ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਬ ਤੱਕ ਇਹਨਾਂ ਦੇ ਰੇਟਾਂ ਦੇ ਘਟਦੇ ਨੇ ਤੇ ਆਮ ਜਨਤਾ ਨੂੰ ਜਿਹੜੀ ਰਾਹਤ ਮਿਲਦੀ ਆ। ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ।